ਨਾ ਐਸ ਵੇਲੇ ਕੈਂਟ ਲੇਕ ਦੇ ਵਿੱਚ ਖੜ੍ਹਾ ਵਾਂ, ਜਿੱਥੇ ਮਤਲਬ ਜਦੋਂ ਵੀ ਅਸੀਂ ਆਏ ਆ ਤੇ ਐਂ ਪੂਰੀ ਐਂ ਜਲ ਥਲ ਵੇਖੀ ਆ। ਤੇ ਉਹ ਸਾਰੇ ਟੈਂਟ ਲੱਗੇ ਆ ਤੇ ਉਹ ਸਨੋ ਫਿਸ਼ਿੰਗ ਕਰਨ ਡਏ ਆ। ਤੇ ਇਹ ਚੱਲੇ ਜੇ ਜੀ ਆਈਸ ਫਿਸ਼ਿੰਗ ਵਾਸਤੇ। ਉਹ ਤੇਰੀ, ਉਹ ਗੱਡੀਆਂ ਤੱਕ ਗਈਆਂ ਯਾਰ।
ਆਹੋ, ਟਰੱਕ।
ਵਾਹ, ਟਰੱਕ ਗਏ ਆ ਅੰਦਰ। ਟਰੱਕ ਕਿਵੇਂ ਜਾ ਸਕਦੇ ਆ? ਆਹ ਬਰਫ਼ ਦੇ ਉੱਤੇ ਤੁਰੀਆਂ ਫਿਰਦੀਆਂ। ਆਹ ਸਾਰੀ ਲੇਕ ਆ। ਹਾਂਜੀ, ਲੇਕ ਦੇ ਵਿੱਚ ਵਾੜੀਆਂ। ਪਰ ਇਹ ਲੋਕ ਇੱਥੇ ਫੇਰ ਬਰਫ਼ ਨੂੰ ਹੀ ਇੰਜੋਏ ਕਰਦੇ ਆ। ਜਿਹੋ ਜਿਹਾ ਵੈਦਰ ਆ, ਤਿਹੋ ਜਿਹੇ ਇਹ ਲੋਕ ਹੋ ਗਏ ਆ। ਆਹ ਲੇਕ ਆ ਸਾਡੀ, ਹਾਂਜੀ, ਸਾਰੀ ਜਿਹੜੀ ਆ ਬਰਫ਼ ਬਣੀ ਆ। ਸਲੋ ਕਰੀਂ ਓਏ। ਇਹਦੇ ਉੱਤੇ ਦੱਸਦਾ ਵਾ ਵੀ ਇਹ ਇੱਕ ਦਿਨ ਟੈਂਟ ਲਾ ਕੇ ਨਾ ਫਿਸ਼ਿੰਗ ਕਰਨ ਡਏ ਸੀ। Ice fishing. ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਰਾਤੀਂ ਆ ਗਿਆ ਹਾਂ, ਬੜਾ ਲੇਟ ਆਇਆ ਕੈਨੇਡਾ ਤੋਂ, ਤੇ ਲਗਭਗ 11:45 ਵੱਜ ਗਏ ਸੀ। ਤੇ ਬਾਕੀ ਦੋ ਕੁ ਦਿਨਾਂ ਨੂੰ ਮੈਂ ਚੱਲ ਜਾਣਾ ਇੰਡੀਆ। ਤੇ ਇੱਕ ਚੀਜ਼ ਜਿਹੜੀ ਮੈਂ ਅਮਰੀਕਾ ਤੇ ਕੈਨੇਡਾ 'ਚ ਸਾਂਝੀ ਜਿਹੀ ਵੇਖੀ ਆ ਨਾ, ਉਹ ਇਹ ਆ ਵੀ ਜਦੋਂ ਵੀ ਆਪਾਂ ਕੋਈ ਖਾਣਾ ਪੀਣਾ ਜਾਂ ਕੋਈ ਚੀਜ਼ ਲੈਣੀ ਹੁੰਦੀ ਨਾ, ਇੱਧਰ 85 ਨਾਲ ਜ਼ਰਬ ਦਿੰਦੇ ਆ ਤੇ ਉੱਧਰ ਜਿਹੜੀ ਆ ਲਗਭਗ 60 ਦੇ ਨਾਲ ਜ਼ਰਬ ਦਿੱਤੀ ਜਾਂਦੀ ਆ। ਹਰ ਇੱਕ ਚੀਜ਼ ਮਹਿੰਗੀ ਆ। ਤੇ ਇੱਕ ਚੀਜ਼ ਨਾ ਸਾਰਿਆਂ ਨਾਲੋਂ ਮਹਿੰਗੀ ਜਿਹੜੀ ਮੈਨੂੰ ਦਿਸੀ ਆ ਨਾ, ਜਿਹੜੀ ਮੈਂ ਖਾਸ ਕਰ ਕੈਨੇਡਾ 'ਚ ਵੇਖੀ ਆ 4 ਕੁ ਮਹੀਨਿਆਂ 'ਚ, ਉਹ ਹੈਗੀ ਆ ਵੀ ਜਿਹੜੀ ਮੁਸਕਰਾਹਟ ਆ ਨਾ ਉੱਥੇ ਬਹੁਤ ਮਹਿੰਗੀ ਜੇ, ਬਹੁਤ ਜ਼ਿਆਦਾ ਮਹਿੰਗੀ ਆ। ਮੈਂ ਕਿਸੇ ਦੇ ਚਿਹਰੇ ਤੇ ਜਿਹੜੀ ਹੈ ਨਾ, ਬੱਚੇ ਜਿਹੜੇ ਸਕੂਲਾਂ ਕਾਲਜਾਂ 'ਚ ਜਾਂਦੇ ਉਹ ਵੀ ਵੇਖੇ ਆ, ਜਿਹੜੇ ਉਹ ਆਪਣਾ ਬੱਸਾਂ 'ਚ ਤੇ ਹੋਰ ਜਿਹੜੀ ਮੈਟਰੋ ਵਗੈਰਾ 'ਚ, ਸਾਰਿਆਂ ਦੇ ਚਿਹਰਿਆਂ ਤੇ ਕਿਤੇ ਮੁਸਕਰਾਹਟ ਨਹੀਂ। ਜਿਹੜੇ ਚਹਿਕਦੇ ਜਾਂਦੇ ਬੱਚੇ ਆ ਨਾ ਆਪਣੇ ਇੰਡੀਆ 'ਚ, ਇੱਥੇ ਤੇ ਕਿਸੇ ਦੇ ਮੂੰਹ ਤੇ ਹਾਸਾ ਨਹੀਂ ਜੇ ਹੈਗਾ। ਸਿੱਧੀ ਗੱਲ ਜੇ, ਆਪਾਂ ਉੱਥੋਂ ਪਲੱਸ 2 ਤੋਂ ਬਾਅਦ ਤੋਰ ਦਿੰਦੇ ਬੱਚੇ, ਪਰ ਬੱਚੇ ਜਿਹੜੇ ਆ ਨਾ ਬਹੁਤ ਬੁਰੀ ਤਰ੍ਹਾਂ ਇੱਥੇ ਘਬਰਾਏ ਫਿਰਦੇ ਰਹਿੰਦੇ ਆ। ਪਰ ਚਲੋ ਮਹਾਰਾਜ ਮਿਹਰ ਕਰੇ, ਆਪਣੇ ਬੱਚਿਆਂ ਨੂੰ ਵੀ ਉੱਥੇ ਕੋਈ ਨਾ ਕੋਈ ਰੁਜ਼ਗਾਰ ਮਿਲੇ ਤੇ ਬਾਹਰ ਵੀ ਨਾ ਆਉਣ ਤੇ ਉੱਥੇ ਹੀ ਸੈੱਟ ਹੋਣ। ਬਹੁਤ ਟੈਨਸ਼ਨ 'ਚ ਰਹਿੰਦੇ ਆ ਸਾਰੇ ਹੀ ਇੱਥੇ, ਜਿਹੜੇ ਭਾਵੇਂ ਚਾਹੇ ਬੱਚੇ ਆ ਚਾਹੇ ਦੂਜੇ ਵੀ ਆ, ਉਹਨਾਂ ਲਈ ਵੀ ਬਹੁਤ ਇੱਥੇ ਜਿਹੜਾ ਨਾ ਔਖਾ ਵਾ ਕੰਮ। ਜੋ ਮਰਜ਼ੀ ਕਹਿ ਲਈਏ, ਲੱਕੜ ਦੇ ਮਕਾਨ ਜਿਹੜੇ ਇਹਨਾਂ ਦੀਆਂ ਕਿਸ਼ਤਾਂ ਲਾਹੁੰਦੇ ਲਾਹੁੰਦੇ ਆ ਨਾ, ਪੂਰੀ ਜ਼ਿੰਦਗੀ ਲੰਘ ਜਾਂਦੀ ਐ ਇਹਨਾਂ ਦੀ। ਤੇ ਚਲੋ ਅੱਜ ਹੁਣ ਮੇਰੇ ਨਾਲ ਮੇਰਾ ਸ਼ੇਰ ਹੈਗਾ ਤੇ ਇਹ ਅੱਜ ਮੈਨੂੰ ਲੈ ਕੇ ਚੱਲਿਆ ਵਾ ਜਿਹੜੀਆਂ ਝੀਲਾਂ ਤੇ ਮੈਂ ਸਾਈਕਲ ਤੇ ਜਾਂਦਾ ਹਾਂ ਨਾ, ਤੇ ਅੱਜ ਕਿਉਂਕਿ ਇੱਥੇ ਠੰਡ ਬਹੁਤ ਹੋ ਚੁੱਕੀ ਆ, ਸਾਈਕਲ ਤੇ ਮੈਨੂੰ ਕੱਢਣ ਨਹੀਂ ਦਿੱਤਾ ਤੇ ਉਹ ਮੈਨੂੰ ਝੀਲ ਵਿਖਾਣ ਚੱਲਿਆ। ਤੇ ਅੱਗੇ ਤੇ ਝੀਲ ਐਂ ਵਧੀਆ ਹੁੰਦੀ ਸੀ, ਪਾਣੀ ਨਾਲ ਭਰੀ ਤੇ ਹਰਿਆਵਲ ਹੁੰਦੀ ਸੀ, ਤੇ ਅੱਜ ਤੁਹਾਨੂੰ ਉਹ ਦੂਜੀ ਵੀ ਵਿਖਾਨੇ ਜਿਹੜੀ ਆ ਜੰਮ ਗਈ ਆ, ਬਰਫ਼ ਜੰਮੀ ਪਈ ਆ। ਤੇ ਚੱਲਦੇ ਆ ਉੱਧਰ। ਤੇ ਆਹ ਮੇਰਾ ਬੈਠਾ ਸ਼ੇਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਹ ਜਿਹੜੀ ਨਾ, ਆਹ ਨਾਲ ਨਾਲ ਸੜਕ ਦੇ ਆ ਸਾਈਕਲਿੰਗ ਟਰੇਲ ਚੱਲਦੀ ਆ। ਐਸੇ ਟਰੇਲ ਤੇ ਜਿਹੜਾ ਨਾ ਵੱਖਰਾ ਰਸਤਾ ਬਣਿਆ ਹੁੰਦਾ ਵਾ ਸਾਈਕਲ ਦਾ, ਤੇ ਇੱਥੇ ਮੈਂ ਮਤਲਬ ਇੱਥੇ ਬਹੁਤ ਚੱਕਰ ਲਾਏ ਆ। ਤੇ ਆਹ ਟਰੇਲ ਆ ਜਿਹੜੀ ਨਾਲ ਨਾਲ ਆ ਰਹੀ ਆ।
ਆਰਾਮ ਨਾਲ ਉਤਰ ਕੇ ਕਰਨਾ।
ਉਤਰ ਕੇ ਤੇ ਉਹਦਾ ਆਪਣਾ ਆਹ ਨਾ ਕੈਂਟ ਲੇਕ ਜੇ, ਜਿੱਥੇ ਆਏ ਅਸੀਂ ਹੁਣ। ਤੇ ਆਹ ਚੀਜ਼ ਜਿਹੜੀ ਆ ਨਾ, ਜਿਹੜਾ ਦਰਖਤ ਵੇਖਦੇ ਹੋ ਨਾ, ਬਹੁਤ ਹਰਿਆਵਲ ਆ। ਇਹ ਕੈਂਟ ਲੇਕ ਜਿਹੜਾ ਨਾ, ਇਹ ਕੁਦਰਤੀ ਤੇ ਇਹਨਾਂ ਨੇ ਕੁਝ ਆਪ ਵੀ ਲਾਏ ਆ ਤੇ ਦਰਖਤਾਂ ਨਾਲ ਭਰੀ ਪਈ ਆ, ਸਾਰੇ ਪਾਸੇ ਦਰਖਤ ਹੀ ਦਰਖਤ। ਤੇ ਪਰ ਹੁਣ ਆਹ ਜੋ ਹਾਲ ਇਹਨਾਂ ਦਰਖਤਾਂ ਦਾ ਬਣਿਆ ਨਾ, ਇਹ ਛੱਡ ਗੱਲ ਦਿਓ। ਤੇ ਆਹ ਜਿਹੜੀ ਆ ਨਾ ਲੇਕ, ਇਹ ਸਾਰੀ ਹੁਣ ਬਰਫ਼ ਬਣੀ ਪਈ ਜੇ। ਮੈਂ ਤੁਹਾਨੂੰ ਦੱਸਦਾ, ਇੱਥੇ ਆਈਸ ਫਿਸ਼ਿੰਗ ਵੀ ਹੋਣ ਡਈ ਆ, ਉਹ ਵੀ ਵਿਖਾਨਾ। ਸਨੋ ਹੁਣ ਵੀ ਨਾ ਥੋੜ੍ਹੀ ਥੋੜ੍ਹੀ ਪੈਣ ਲੱਗ ਪਈ ਆ। ਤੇ ਇੱਥੇ ਦੋ ਬੀਚ ਹੁੰਦੇ ਆ ਤੇ ਬੀਚ ਜਿਹੜੇ ਆ ਨਾ, ਇਹਨਾਂ ਨੇ ਹੁਣ ਬੰਦ ਕੀਤੇ ਹੋਏ ਆ ਐਸ ਵੇਲੇ। ਤੇ ਆਹ ਸਨੋ ਦਾ ਟਰੈਕ ਆ, ਜਿੱਥੇ ਆ ਜਿਹੜੇ ਖੜ੍ਹੇ ਆ ਨਾ ਫੋਟੋਆਂ ਫਾਟੋਆਂ ਖਿਚਾਉਣ ਡੇ, ਇਹ ਸਭ ਓਸ ਉੱਤੇ ਲੇਕ ਤੇ ਖੜ੍ਹੇ, ਇੱਥੇ ਤੇ ਅੰਦਰ ਵੜ ਵੀ ਨਹੀਂ ਸਕਦੇ, ਡੂੰਘਾ ਪਾਣੀ ਹੁੰਦਾ। ਆਹ ਜਿਹੜਾ ਆਈਲੈਂਡ ਆ ਨਾ, ਇਹ ਪੂਰੀ ਮਤਲਬ ਇਹ ਜਿਹੜੀ ਹੈ ਨਾ ਕਿਸ਼ਤੀ ਪੈਂਦੀ ਸੀ, ਫੇਰ ਜਾਂਦੇ ਆ। ਤੇ ਆਹ ਵੇਖ ਤੁਰ ਕੇ ਜਾਣ ਡੇ, ਤੁਰੇ ਫਿਰਦੇ ਆ ਸਨੋ ਤੇ। ਮਤਲਬ ਸਨੋ ਨਹੀਂ, ਇਹ ਪਾਣੀ ਆ ਜਿਹੜੀ ਸਾਰੀ ਝੀਲ ਜੰਮੀ ਪਈ ਆ। ਵਾਹ। ਇਹ ਚੱਲੇ ਜੇ ਜੀ ਆਈਸ ਫਿਸ਼ਿੰਗ ਵਾਸਤੇ। ਓ ਤੇਰੀ। ਕੁਛ ਵੀ ਹੋਵੇ, ਇਹ ਜਿਹੜੀ ਆ ਸਨੋ ਤੇ ਭਾਵੇਂ ਕੁਛ ਵੀ ਆ, ਹੈ ਤੇ ਮਤਲਬ ਸਲਿਪਰੀ ਤੇ ਪੂਰੀ ਆ, ਹੈਂ। ਮੈਂ ਨਾ ਐਸ ਵੇਲੇ ਕੈਂਟ ਲੇਕ ਦੇ ਵਿੱਚ ਖੜ੍ਹਾ ਵਾਂ, ਜਿੱਥੇ ਮਤਲਬ ਜਦੋਂ ਵੀ ਅਸੀਂ ਆਏ ਆਂ ਤੇ ਐਂ ਪੂਰੀ ਐਂ ਜਲ ਥਲ ਵੇਖੀ ਆ। ਤੇ ਜਿਹੜੀ ਜਗ੍ਹਾ ਤੇ ਖੜ੍ਹਾ ਮੈਂ ਸੋਚ ਨਹੀਂ ਸਕਦਾ ਵੀ ਇਹ ਇੱਥੇ ਮੈਂ ਖਲੋ ਸਕਦਾ। ਹੁਣ ਆਹ ਜਿਹੜੀ ਸਨੋ ਆ ਨਾ ਜੰਮ ਗਈ ਆ ਤੇ ਪੂਰੀ ਇੱਕ ਪਰਤ ਮੋਟੀ ਬਣੀ ਪਈ ਆ। ਤੇ ਕਈ ਲੋਕ ਵਿੱਚ ਨਾ ਆਹ ਹੁਣੇ ਇੱਥੋਂ ਲੰਘੇ ਸੀ, ਸਲਿੱਪ ਕਰਕੇ ਵੀ ਗਏ ਵਿਚਾਰੇ। ਉਹ ਜਿਹੜੇ ਉਹ ਵਿਖਾਇਓ ਜਰਾ ਕੁ, ਉਹ ਸਾਰੇ ਟੈਂਟ ਲੱਗੇ ਆ ਤੇ ਉਹ ਸਨੋ ਫਿਸ਼ਿੰਗ ਕਰਨ ਡਏ ਆ ਤੇ ਆਈਸ ਫਿਸ਼ਿੰਗ ਉਹਨੂੰ ਕਹਿੰਦੇ ਆ। ਤੇ ਉਹ 'ਚ ਉਹਨਾਂ ਨੇ ਖੱਦਾ, ਵਿੱਚ ਗੜ੍ਹਾ ਖੋਦ ਕੇ ਨਾ, ਟੋਆ ਜਿਹਾ ਮਾਰ ਕੇ ਤੇ ਉਹਦੇ ਵਿੱਚ ਜਿਹੜੇ ਉਹਨੂੰ ਆਪਣਾ ਉਹ ਲਾ ਦਿੰਦੇ ਕੁੰਡੀ ਤੇ ਫਿਰ ਉਹ 'ਚੋਂ ਫਿਸ਼ ਫੜਦੇ ਆ। ਕਈ ਤਾਂ ਫੜ ਕੇ ਛੱਡ ਦਿੰਦੇ ਆ ਤੇ ਕਈ ਫਿਰ ਉਹ ਜਿਹੜੇ ਲੈ ਜਾਂਦੇ ਆ। ਆਹ ਜਿਹੜਾ ਨਾ ਆਹ ਆਈਲੈਂਡ ਹੈਗੇ ਵਿੱਚ ਵਿੱਚ ਇਹਦੇ ਬਣੇ ਹੋਏ, ਤੇ ਇੱਥੇ ਜਦੋਂ ਜਾਣਾ ਹੁੰਦਾ ਸੀ ਤੇ ਵਿੱਚ ਅਸੀਂ ਉਹ ਬੇੜੀ ਤੇ ਜਾ ਸਕਦਾ ਸੀ। ਤੇ ਅੱਜ ਦੀ ਡੇਟ 'ਚ ਹੁਣ ਇੱਥੇ ਤੇ ਤੁਰਨਾ ਬਹੁਤ ਔਖਾ ਵਾ, ਕਿਉਂਕਿ ਜਿੱਥੇ ਤੇ ਹੈਗੀ ਨਰਮ ਬਰਫ਼, ਉੱਥੇ ਤੇ ਸਹੀ ਆ, ਪਰ ਜਦੋਂ ਪੱਕੀ ਥਾਂ ਆ ਜਾਂਦੀ ਆ ਨਾ, ਉੱਥੇ ਬਹੁਤ ਮੁਸ਼ਕਲ ਆ। ਤੇ ਆਹ ਪਰਤ ਜਦੋਂ ਆ ਵਿਖਾਇਓ ਜਰਾ, ਪਰਤ ਵਿਖਾਈ ਨਾ ਕਿ ਆਹ ਜਿਹੜੀ ਆ ਨਾ ਪੂਰੀ ਜੰਮੀ ਪਈ ਆ, ਇਹ ਨਹੀਂ ਕਿ ਹੁਣ ਛੇਤੀ ਖੁਰਨ ਵਾਲੀ, ਖੁਰੂਗੀ ਕਿਸੇ ਗੱਲ ਨਾਲ, ਜਦੋਂ ਚੰਗੀ ਤਰ੍ਹਾਂ ਕੋਈ ਗਰਮ ਹਵਾ ਆਊਗੀ ਤੇ ਫੇਰ ਹੀ ਇਹਨੇ ਖੁਰਨਾ। ਦੂਰ ਤੱਕਰ ਯਾਰ ਐਂ ਕੈਮਰਾ ਘੁਮਾਈਂ ਜਰਾ ਕੁ ਸਾਰਾ। ਆਹ ਸਾਰੇ ਪਾਸੇ ਵੇਖੋਗੇ ਨਾ, ਉਹ ਦੂਰ ਤੱਕਰ ਮਤਲਬ ਇੱਕ ਹਿਸਾਬ ਨਾਲ ਜਿਹੜੀ ਆ ਸਨੋ ਜੰਮ ਕੇ ਨਾ ਤੇ ਇੰਜ ਲੱਗਦਾ ਵੀ ਬਹੁਤ ਤਗੜੀ ਪੱਥਰ ਦੀ ਸਿੱਲ ਬਣੀ ਪਈ ਆ ਸਾਰੇ ਪਾਸੇ। ਤੇ ਬਾਕੀ ਜਿਹੜੇ ਆ ਦਰਖਤ ਆ ਨਾ, ਦਰਖਤਾਂ ਲਈ ਇਹ ਸਾਰੇ ਹਰਿਆਵਲ ਨਾਲ ਭਰੇ ਹੁੰਦੇ ਸੀ। ਤੇ ਇਹ ਸਨੋ 'ਚ ਜਿੰਨੇ ਵੀ ਦਰਖਤ ਆ, ਅਮਰੀਕਾ ਹੋਵੇ, ਕੈਨੇਡਾ ਹੋਵੇ, ਸਾਰਿਆਂ 'ਚ ਆਹ ਹਾਲ ਹੋ ਜਾਂਦਾ। ਲਗਭਗ 4 ਤੋਂ 5 ਮਹੀਨੇ ਜਿਹੜੇ ਨਾ, ਇਹਨਾਂ ਨੇ ਇਸੇ ਤਰ੍ਹਾਂ ਹੀ ਰਹਿਣਾ। ਤੇ ਆਪਾਂ ਕਰਮਾਂ ਵਾਲੇ ਆ, ਆਪਣੇ ਦਰਖਤ ਬੜੇ ਚੜ੍ਹਦੀ ਕਲਾ ਵਾਲੇ, ਉਹ ਵੱਧ ਤੋਂ ਵੱਧ ਮੇਰਾ ਖਿਆਲ 1 ਮਹੀਨਾ, ਸਵਾ ਮਹੀਨਾ ਲੈਂਦੇ ਆ, ਫਿਰ ਉਹ ਰੰਗਤ 'ਚ ਆ ਜਾਂਦੇ ਆ। ਪਰ ਆਪਾਂ ਮਿਹਨਤ ਨਹੀਂ ਕੀਤੀ, ਆਪਾਂ ਓਨੇ ਦਰਖਤ ਹੀ ਨਹੀਂ ਲਾਏ। ਇਹਨਾਂ ਨੇ ਦਰਖਤ ਲਾਏ ਵੀ ਆ ਤੇ ਕੁਦਰਤ ਨੇ ਵੀ ਇਹਨਾਂ ਦਾ ਸਾਥ ਦਿੱਤਾ। ਇਹ ਜਿਹੜੀ ਕੈਂਟ ਲੇਕ ਆ ਨਾ, ਇੱਥੇ ਦੋ ਬੀਚ ਹੈਗੇ ਸੀ ਜੇ। ਇੱਕ ਬੀਚ ਤੇ ਆਹ ਜਿਹੜਾ ਸਾਹਮਣੇ, ਮੈਂ ਕੋਸ਼ਿਸ਼ ਕਰਦਾ ਇਹਨੂੰ ਜ਼ੂਮ ਕਰਕੇ, ਕਿਉਂਕਿ ਉੱਥੇ ਜਾਣ ਨਹੀਂ ਹੁਣ ਦਿੰਦੇ, ਉੱਧਰੋਂ ਰਸਤਾ ਇਹਨਾਂ ਨੇ ਬੰਦ ਰੱਖਿਆ ਤੇ ਇੱਕੋ ਰਸਤਾ ਇਹਨਾਂ ਨੇ ਖੋਲ੍ਹਿਆ। ਆਹ ਇੱਧਰਲੀ ਸਾਈਡ ਤੇ ਸਾਰਾ ਬੀਚ ਸੀ। ਤੇ ਇਹ ਹੁਣ ਕਿਉਂਕਿ ਸਾਰਾ ਹੀ ਇਹ ਜਿੰਨਾ ਪਾਣੀ ਆ ਸਾਰਾ ਜੰਮ ਗਿਆ, ਆਈਸ ਬਣ ਚੁੱਕਾ ਵਾ, ਤੇ ਉਹਦੇ ਕਾਰਨ ਉੱਧਰ ਸਿਰਫ ਇੱਕੋ ਜਗ੍ਹਾ ਇਹਨਾਂ ਨੇ ਰੱਖਿਆ। ਆਹ ਝੂਲੇ ਝਾਲੇ ਬੱਚਿਆਂ ਦੇ ਲੱਗੇ ਸੀ ਤੇ ਬਹੁਤ ਰੌਣਕ ਹੁੰਦੀ ਸੀ ਅੱਜ ਦੇ ਦਿਨ, ਜਿਸ ਤਰ੍ਹਾਂ ਅੱਜ ਮੇਰੇ ਖਿਆਲ ਸੈਚਰਡੇ ਆ ਤੇ ਬਹੁਤ ਰੌਣਕ ਹੋਣੀ ਸੀ ਇੱਥੇ। ਤੇ ਹੁਣ ਬਸ ਆਹ ਆਈਸ ਫਿਸ਼ਿੰਗ ਕਰਨ ਵਾਲੇ ਜਿਹੜੇ ਆ ਨਾ, ਇਹੋ ਹੀ ਦਿਖਦੇ ਆ। ਤੇ ਆਹ ਝੰਡਾ ਅਮਰੀਕਾ ਦਾ। ਆਹ ਜਿਹੜੀਆਂ ਜਗ੍ਹਾ ਨਾ, ਇੱਥੇ ਹੁਣ ਵਾਸ਼ਰੂਮ ਤੇ ਬਾਕੀ ਜਿਹੜੇ ਕਿਸੇ ਨੇ ਪਾਰਟੀ ਕਰਨੀ, ਉਹਨਾਂ ਲਈ ਵੱਖਰੇ ਵੱਖਰੇ ਇਹਨਾਂ ਨੇ ਬਣਾ ਕੇ ਨਾ ਰੱਖੇ ਹੋਏ ਸਾਰੇ। ਉਹ ਅੱਗੇ ਦਿਖਦੇ ਹੋਣੇ ਤੁਹਾਨੂੰ, ਆਹ ਪਾਰਟੀ ਲਈ ਇਹਨਾਂ ਨੇ ਜਿਹੜੀਆਂ ਜਗ੍ਹਾ ਜਿਹੜੀਆਂ ਬਣਾਈਆਂ ਹੋਈਆਂ ਵਾ। ਗਰਮੀਆਂ 'ਚ ਇੱਥੇ ਬਹੁਤ ਰੌਣਕ ਹੁੰਦੀ ਆ। ਮੈਂ ਬਹੁਤ ਸਾਈਕਲ ਚਲਾਇਆ ਇਹਨਾਂ ਆਹ ਜਿਹੜੀ ਟ੍ਰੇਲ ਆ ਨਾ ਇਹਨਾਂ ਤੇ, ਤੇ ਬੜਾ ਆਨੰਦ ਆਉਂਦਾ ਹੁੰਦਾ ਸੀ। ਇੱਕ ਚੱਕਰ ਲਾ ਲਓ ਤੇ ਪੂਰੀ ਤਸੱਲੀ ਹੋ ਜਾਂਦੀ। ਆਹ ਜਿਹੜੇ ਨਾ ਜਦੋਂ ਗਰਮੀ 'ਚ ਨਾ ਪਾਰਟੀ ਪੂਰਟੀ ਕਰਨ ਵਾਸਤੇ ਇਹਨਾਂ ਨੇ ਇਸ ਤਰ੍ਹਾਂ ਦਾ ਬਣਾਏ ਆ। ਤੇ ਵਾਸ਼ਰੂਮ ਵਗੈਰਾ, ਬੱਚਿਆਂ ਲਈ ਝੂਲੇ ਤੇ ਕਈ ਕੁਛ ਇੱਥੇ ਨਾ ਇਹਨਾਂ ਨੇ ਥਾਂ ਥਾਂ ਤੇ ਕੀਤਾ ਆ। ਤੇ ਗਰਮੀਆਂ 'ਚ ਤੇ ਇੱਥੇ ਕਿਤੇ ਪੂਰੀ ਰੌਣਕ ਹੁੰਦੀ, ਸੈਚਰਡੇ ਸੰਡੇ ਜਿਹੜਾ ਨਾ ਪੂਰੀ ਰੌਣਕ ਲੱਗੀ ਹੁੰਦੀ ਆ ਤੇ ਪੂਰਾ ਆਨੰਦ ਆਉਂਦਾ। ਦਰਖਤਾਂ ਵੱਲ ਵੇਖ ਕੇ ਨਾ ਬਾਰ-ਬਾਰ ਮੈਨੂੰ ਆਉਂਦਾ ਵੀ ਅਸੀਂ ਇੰਨੇ ਕਰਮਾਂ ਵਾਲੇ ਆ, ਮਹਾਰਾਜਾ ਰਣਜੀਤ ਸਿੰਘ ਦੇ ਹੱਥ ਦੇ ਲੱਗੇ ਜਿਹੜੇ ਆ ਨਾ ਬੂਟੇ, ਅੱਜ ਵੀ ਜਿਹੜੇ ਅੰਬ ਤੇ ਜਾਮਨ ਜਿਹੜੇ ਨਾ, ਤੁਹਾਨੂੰ ਨਹਿਰ ਜਿਹੜੀ ਅੱਪਰ ਦੁਆਬ ਵਾਹੀ ਪੰਜਾਬ ਦੀ ਪਹਿਲੀ ਨਹਿਰ ਹੈ ਨਾ, ਉੱਥੇ ਆਮ ਵੇਖਣ ਨੂੰ ਮਿਲ ਜਾਣਗੇ। ਪਰ ਆਪਾਂ ਅੱਗੇ ਸਾਂਭ ਨਹੀਂ ਕੀਤੀ, ਅੱਗੇ ਹੋਰ ਲਾਏ ਨਹੀਂ। ਜੇ ਲਾਈ ਜਾਂਦੇ ਤੇ ਕੋਈ ਗੱਲ ਨਹੀਂ ਸੀ ਉਸ ਟਾਈਮ ਤੇ, ਜੇ ਆਪਣੇ ਵੱਡ ਵਡੇਰਿਆਂ ਨੇ ਇੰਨਾ ਧਿਆਨ ਰੱਖਿਆ ਸੀ ਤੇ ਆਪਾਂ ਵੀ ਰੱਖਦੇ। ਆਹ ਜਿੰਨਾ ਹੈਗਾ ਨਾ ਪਾਣੀ, ਸਾਰਾ ਬਰਫ਼ ਦਾ ਰੂਪ ਬਣ ਗਿਆ ਹੁਣ। ਇਹ ਸਾਰੇ ਪਾਸੇ ਦੂਰ ਤੱਕ ਬੜੀ ਲੰਮੀ ਆ ਇਹ ਕੈਂਟ ਲੇਕ, ਪਰ ਸਾਰੇ ਪਾਸੇ ਜਿਹੜਾ ਵਾ ਇਹ ਜਿਹੜੀ ਆ ਉਹ ਪਾਣੀ ਜੰਮ ਕੇ ਬਰਫ਼ ਬਣ ਚੁੱਕਾ। ਤੇ ਦੂਜੀ ਲੇਕ ਵੀ ਮੈਂ ਤੁਹਾਨੂੰ ਵਿਖਾਨਾ ਜਿਹੜੀ ਹੈਗੀ ਆ ਵਾਲਡ ਲੇਕ, ਚੱਲਦੇ ਆ ਉੱਥੇ ਵੀ। ਯਾਰ ਇੱਕ ਗੱਲ ਹੈਗੀ ਜੇ, ਆਹ ਮੰਨਣਾ ਪਊਗਾ ਜਿਹੜੇ ਗੋਰੇ ਆ ਨਾ, ਇਹਨਾਂ ਦਾ ਹਾਲ ਇਹ ਜੇ, ਇੰਨੀ ਠੰਡ ਜੇ ਤੇ ਫਿਰ ਵੀ ਆ ਰਨਿੰਗ ਕਰਨ ਡੇ ਜੇ ਇੱਥੇ। ਹਨਾ, ਸਨੋ ਪੈਣ ਲੱਗ ਪਈ ਆ ਤੇ ਪਰ ਆਪਾਂ ਫਿਰ ਵੀ ਚੱਲਦੇ ਆ ਉੱਧਰ ਤੇ ਵੇਖਦੇ ਆ ਸਾਰਾ ਉੱਥੋਂ ਦਾ, ਹਾਂਜੀ, ਆਲਾ ਦੁਆਲਾ। ਇਹ ਮੇਰਾ ਖਿਆਲ ਆ ਇਹਦੇ ਚ ਉਸ ਤਰ੍ਹਾਂ ਘੱਟ ਦਿਖਦੀ ਆ, ਵੈਸੇ ਸਨੋ ਪੈਣ ਡਈ ਕਰ। ਆਹ ਜਿਹੜੀ ਲੇਕ ਆ ਨਾ, ਇਹ ਹੈਗੀ ਜੇ ਵਾਲਡ ਲੇਕ। ਤੇ ਵੈਸੇ ਸਨੋ ਪੈਣ ਵੀ ਲੱਗ ਪਈ ਆ ਅੰਦਰ। ਉਹ ਗੱਡੀਆਂ ਤੱਕ ਗਈਆਂ ਯਾਰ।
ਆਹੋ, ਟਰੱਕ।
ਵਾਹ, ਟਰੱਕ ਗਏ ਆ ਅੰਦਰ। ਟਰੱਕ ਕਿਵੇਂ ਜਾ ਸਕਦੇ ਆ? ਆਹ ਸਾਰਾ ਜਿਹੜਾ ਪਾਣੀ ਆ ਨਾ, ਇਹੋ ਹੀ ਜਿਹੜਾ ਵਾ ਆਈਸ ਬਣਿਆ ਹੋਇਆ ਜੀ, ਤੇ ਉਹਦੇ ਉੱਤੇ ਈਵਨ ਟਰੱਕ ਲਈ ਫਿਰਦੇ ਆ। ਵਾਹ, ਕਿੱਡੀ ਵੱਡੀ ਪਰਤ ਹੋਊਗੀ, ਹੈਂ ਜੀ। ਓਏ ਓਏ, ਉਹ ਚੀਜ਼ ਕੀ ਆ? ਇਹ ਤੇ ਆਂਦੇ ਨਹੀਂ ਗੇ ਵਿੱਚ। ਸ਼ੀਸ਼ਾ ਥੱਲੇ ਕਰੀਂ।
ਲਾਲ ਹੋਈ ਪਈ।
ਸਨੋ ਪੈਣ ਡਈ ਜੇ ਤੇ ਆਹ ਵੇਖ ਲਓ, ਰਨਿੰਗ ਕਰਦੇ ਗਈ ਆ ਬੀਬੀ। ਆਹ ਜਿੰਨੇ ਵੀ ਆ ਹੈਗੇ ਨਾ ਸਾਈਡ ਤੇ, ਆਹ ਸਾਰੇ ਪ੍ਰਾਈਵੇਟ ਆ। ਇਹਨਾਂ ਨੇ ਆਪਣੇ ਆਪਣੇ ਜਿਹੜੇ ਆ ਇੱਕ ਹਿਸਾਬ ਨਾਲ ਬੀਚ ਦੇ ਉੱਤੇ ਆਪਣਾ ਬਣਾਇਆ ਸਾਰਾ ਸਿਸਟਮ, ਗੱਡੀਆਂ ਵੀ ਲਾਉਂਦੇ ਆ, ਬਹਿਣ ਖਲੋਣ ਲਈ ਜਗ੍ਹਾ ਬਣਾਈ ਆ ਇਹਨਾਂ ਨੇ। ਤੇ ਸਾਰੇ ਪਾਸੋਂ ਸ਼ਹਿਰ ਹੀ ਆ ਇੱਕ ਹਿਸਾਬ ਨਾਲ ਇਹ ਜਿਹੜਾ ਨਾ, ਇਹਦੇ ਆਲੇ ਦੁਆਲੇ ਜਿਹੜਾ ਸਾਰਾ ਹੈਗਾ। ਇੱਧਰਲੇ ਪਾਸੇ ਘਰ ਆ ਜਿਸ ਤਰ੍ਹਾਂ ਆ।
ਤੇ ਆਹ ਦੂਜੇ ਪਾਸੇ ਜਿਹੜਾ ਵਾ, ਇਹ ਪੂਰਾ ਸਰਕਲ ਜਿਹੜਾ ਵਾ, ਇਹ ਆਹ ਜਿਹੜੀ ਸਾਈਡ ਆ, ਇਹ ਝੀਲ ਆ। ਤੇ ਝੀਲ ਦੇ ਜਿਹੜਾ ਸਾਈਡ ਤੇ ਨਾ ਇਹਨਾਂ ਨੇ ਇੱਥੇ ਤੇ ਖੈਰ ਹੁਣ ਅੱਗੇ ਆਪਣੇ ਪੂਰੇ ਕਿਸੇ ਨੇ ਗਰਾਜ ਬਣਾਇਆ, ਕਿਸੇ ਨੇ ਕੁਛ ਬਣਾਇਆ ਹੋਇਆ ਵਾ। ਸਨੋ ਦੇ ਵਿੱਚ ਜਿਹੜੇ ਨਾ ਕਈ ਰਨਿੰਗ ਕਰਦੇ ਆ, ਕੋਈ ਵਿੱਚ ਲੇਕ ਦੇ ਵੜਿਆ ਹੋਇਆ ਵਾ। ਤੇ ਅਸੀਂ ਗੱਡੀ ਚੋਂ ਨਹੀਂ ਨਿਕਲਣ ਡੇ, ਤੇ ਮੈਂ ਵੀ ਸੋਚਿਆ ਵੀ ਇੱਕ ਵਾਰੀ ਇਹਦਾ ਆਨੰਦ ਤੇ ਮਾਣੀਏ ਬਾਹਰ ਨਿਕਲ ਕੇ। ਤੇ ਮੈਂ ਜਿੰਨੀ ਵਾਰੀ ਆਇਆ ਨਾ, ਗਰਮੀ 'ਚ ਹੀ ਆਇਆ ਵਾਂ, ਹਾਂਜੀ। ਤੇ ਐਸ ਵਾਰ ਆ ਹੁਣ ਮੈਨੂੰ ਮੌਕਾ ਮਿਲਿਆ ਸਰਦੀ 'ਚ ਇੱਥੇ ਆਉਣ ਦਾ। ਆਹ ਲੇਕਾਂ ਮੈਂ ਜਿਸ ਤਰ੍ਹਾਂ ਦੀਆਂ ਵੇਖੀਆਂ ਵਾ, ਓ ਮਾਈ ਗੋਡ, ਕੈਮਰਾ ਵੀ ਨਹੀਂ ਹੁਣ ਵਿਖਾਣ ਡਿਆ, ਇੱਕ ਮਿੰਟ। ਆਹ ਵੇਖੋ, ਆਹ ਫੈਮਲੀਆਂ ਜਿਹੜੀਆਂ ਨਾ ਇੱਥੇ ਵੜੀਆਂ, ਉਹ ਲਾਈਟ ਆ ਵਿੱਚ ਪੈਣ ਡਈ। ਇਹ ਜਿਹੜੀ ਲਾਈਟਾਂ ਨਾ, ਇਹ ਗੱਡੀਆਂ ਵੜੀਆਂ ਵਾ ਵਿੱਚ ਜਿਹੜੀਆਂ ਇਹਨਾਂ ਦੀਆਂ ਹੈਗੀਆਂ ਨਾ, ਕਿਸੇ ਨੇ ਪ੍ਰਾਈਵੇਟ ਗੱਡੀਆਂ ਜਿੰਨੀਆਂ ਵੀ ਆ ਆਪਣੇ ਘਰਾਂ ਵਾਲਿਆਂ ਨੇ, ਉਹ ਵਾੜ ਕੇ ਤੁਰੇ ਫਿਰਦੇ ਵਿੱਚ ਆਨੰਦ ਲੈਣ ਡੇ। ਆਹ ਵੇਖੋ, ਗੱਡੀਆਂ ਨਾ ਇੰਜ ਤੁਰੀਆਂ ਫਿਰਦੀਆਂ, ਗੱਡੀ ਅੱਗੇ ਦੂਰ ਹੀ ਹੁਣ ਲਾਗੇ ਆ ਗਈ ਮੇਰੇ। ਤੇ ਗੱਡੀਆਂ ਇੰਜ ਬਰਫ਼ ਦੇ ਉੱਤੇ ਤੁਰੀਆਂ ਫਿਰਦੀਆਂ। ਆਹ ਸਾਰੀ ਲੇਕ ਆ, ਹਾਂਜੀ, ਲੇਕ ਦੇ ਵਿੱਚ ਵਾੜੀਆਂ। ਇਹ ਪ੍ਰਾਈਵੇਟ ਜਿਨ੍ਹਾਂ ਦੇ ਲਾਗੇ ਲਾਗੇ ਘਰ ਆ ਨਾ, ਉਹਨਾਂ ਦੇ ਰਸਤੇ ਵੀ ਹੈਗੇ ਇੱਧਰ ਜਾਣ ਨੂੰ। ਤੇ ਇਹ ਪੂਰੇ ਇਹਨਾਂ ਨੂੰ ਪਤਾ ਕਿੱਥੇ ਪਾਣੀ ਕਿੰਨਾ ਕਿੰਜ ਹੋਊਗਾ। ਬਾਕੀ ਤਹਿ ਬਹੁਤ ਮੋਟੀ ਆ ਜਿਹੜੀ ਜੰਮੀ ਹੋਈ ਆ। ਤੇ ਕਈਆਂ ਨੇ ਉਹ ਟੈਂਟ ਲਾਏ ਆ ਵਿੱਚ। ਆਹ ਜਿਹੜੇ ਜਿਹੜੇ ਫਨ ਇੱਥੇ ਕਰਦੇ ਆ ਨਾ, ਹਾਂਜੀ, ਉਹ ਸਾਰੇ ਇਹਨਾਂ ਨੇ ਆਹ ਇੱਥੇ ਜਿਹੜੇ ਪੂਰੀਆਂ ਇਹਨਾਂ ਦੀਆਂ ਫੋਟੋਆਂ ਬਣਾ ਕੇ ਤੇ ਲਾਈਆਂ ਹੋਈਆਂ। ਓ ਹੋ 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 ਹੋ, ਇਹ ਡਿੱਗਣਾ ਤੇ ਬੜਾ ਜ਼ਰੂਰੀ ਆ। ਪੂਰੀ ਸਨੋ ਪੈਣ ਡਈ ਜੇ, ਤੇ ਮੈਂ ਵੀ ਨਾ ਹੁਣ ਬਾਹਰ ਨਿਕਲ ਕੇ ਤੇ ਮੈਂ ਕਿਹਾ ਵੇਖ ਲੈਂਦੇ ਆਂ ਵੀ ਇਹ ਜੇ ਗੋਰੇ ਜਿਹੜੇ ਆ ਉਹ ਆਪਣਾ ਪੂਰਾ ਆਨੰਦ ਲੈਣ ਡੇ ਤੇ ਆਪਾਂ ਕਿਉਂ ਪਿੱਛੇ ਰਹੀਏ। ਇੱਕ ਮਿੰਟ ਯਾਰ। ਆਹ ਸਨੋ ਵੇਖੋ ਹੁਣ ਕਿਵੇਂ ਪੈਣ ਡਈ ਜੇ, ਤੇ ਮੈਂ ਸਨੋ 'ਚ ਹੀ ਹੈਗਾ ਖੜ੍ਹਾ। ਤੇ ਮਗਰ ਨਾ ਜਿਹੜੀ ਆ ਹੈਗੀ ਆ ਵਾਲਡ ਲੇਕ, ਸਾਰੇ ਪਾਸੇ ਇਹਦੇ ਆਬਾਦੀ ਆ ਤੇ ਵਿੱਚ ਲੇਕ ਆ, ਸ਼ਹਿਰ ਦੇ ਵਿੱਚ ਹੈਗੀ ਆ। ਤੇ ਲੋਕ ਜਿਹੜੇ ਆ ਨਾ, ਹੁਣ ਅੱਜ ਦੀ ਡੇਟ 'ਚ ਵੀ ਜੇ ਵੇਖਾਂਗੇ ਨਾ, ਤੇ ਇਹ ਨਹੀਂ ਕਿ ਘਰਾਂ 'ਚ ਵੜ ਕੇ ਬੈਠੇ ਆ। ਤੇ ਉਹ ਲੇਕ ਜਿਹੜੀ ਆ, ਪਾਣੀ ਸਾਰਾ ਜਿਹੜਾ ਆਈਸ ਬਣ ਚੁੱਕਾ, ਪਰ ਲੋਕ ਜਿਹੜੇ ਆ, ਉਹ ਆ ਕੇ ਤੇ ਉਹ ਆਪਣਾ ਇੰਜੋਏ ਕਰਨ ਡੇ ਆ। ਵੇਖੋ, ਜੇ ਤੁਸੀਂ ਵੇਖੋਗੇ ਨਾ ਧਿਆਨ ਨਾਲ, ਤੇ ਆਹ ਹੁਣ ਵੀ ਫੈਮਲੀਆਂ ਜਿਹੜੀਆਂ ਕਈ ਵਿੱਚ ਆ ਕੇ ਤੇ ਇਹ ਇੰਜੋਏ ਕਰਨ ਡੀਆਂ। ਪੂਰਾ ਜਿਹੜਾ ਹੈਗੀ ਹੈ ਨਾ, ਪਾਣੀ, ਉਹ ਬਣ ਗਈ ਆ, ਬਰਫ਼ ਹੀ ਬਣੀ ਹੋਈ ਆ। ਤੇ ਕੋਈ ਇੱਥੇ ਗੱਡੀ ਅੰਦਰ ਵਾੜ ਕੇ ਤੁਰਿਆ ਫਿਰਦਾ, ਉੱਤੇ ਚਲਾਈ ਜਾਂਦੇ ਆ ਤੇ ਪੂਰਾ ਜਿਹਨੂੰ ਕਹਿੰਦੇ ਸੜਕ ਬਣਾਈ ਹੋਈ ਇਹਨੂੰ। ਤੇ ਬਾਕੀ ਇੱਥੇ ਮੈਂ ਬਹੁਤ ਵਾਰ ਜਿਹੜਾ ਨਾ ਇਹ ਆਹ ਜਿਹੜੀ ਟਰੇਲ ਆ ਨਾ, ਇਹਦੇ ਆਲੇ ਦੁਆਲੇ ਮੈਂ 10 ਕਿਲੋਮੀਟਰ ਦੀ ਇਹਦੀ ਹੈਗਾ ਸਾਰੀ ਆਲਾ ਦੁਆਲਾ ਤੇ ਉਹ ਕਰਦਾ। ਤੇ ਆਹ ਸਭ ਦਰਖਤ ਜਿਹੜੇ ਆ ਇੱਥੇ ਵੀ ਜਿਹੜੇ ਬਿਨਾਂ ਸ਼ੱਕ ਜਿੰਨੇ ਮਰਜ਼ੀ ਆ, ਪਰ ਇਹ ਸਭ ਅੱਜ ਦੀ ਡੇਟ ਆ, 6 ਮਹੀਨੇ ਇਹਨਾਂ ਨੇ ਇਸੇ ਤਰ੍ਹਾਂ ਰਹਿਣਾ ਦਰਖਤਾਂ ਨੇ। ਤੇ ਚਲੋ ਮੈਂ ਦੋਵੇਂ ਲੇਕਾਂ ਜਿਹੜੀਆਂ ਨਾ, ਦੋਵੇਂ ਲੇਕਾਂ ਤੁਹਾਨੂੰ ਮੈਂ ਵਿਖਾ ਤੀਆਂ ਵਾ। ਤੇ ਤਿਲਕਣ ਥੱਲੇ ਇੰਨੀ ਆ, ਘਾਹ ਦੇ ਉੱਤੇ ਪੈਰ ਰੱਖਿਆ ਤਾਂ ਸਹੀ ਆ, ਪਰ ਜਦੋਂ ਤੁਸੀਂ ਆ ਜਾਓਗੇ ਨਾ ਪੱਕੇ ਥਾਂ ਤੇ, ਬੜਾ ਔਖਾ ਵਾ, ਕਿਉਂਕਿ ਥੱਲੇ ਪੱਕੀ ਆ ਜਗ੍ਹਾ ਤੇ ਉੱਤੇ ਜਿਹੜੀ ਕੱਚੀ ਕੱਚੀ ਬਰਫ਼ ਆ, ਉਹ ਤਿਲਕਣ ਦਾ ਪੂਰਾ ਰੂਪ ਬਣਿਆ। ਤੇ ਮੈਂ ਕੋਸ਼ਿਸ਼ ਕਰਦਾ ਦੋ ਚਾਰ ਸੂਟ ਹੋਰ ਲੈ ਕੇ ਨਾਲ ਲਾ ਦੇਣਾ। ਤੇ ਬਾਕੀ ਜਿੰਨੀਆਂ ਇੱਥੇ ਹੈਗਾ ਨਾ ਇਹ michigan, ਇਹ ਲੇਕ state oflakes ਹੈਗਾ। ਤੇ ਸਾਡੇ ਆਲੇ ਦੁਆਲੇ ਤੇ ਲੇਕਾਂ ਐਡੀਆਂ ਵੱਡੀਆਂ ਵੱਡੀਆਂ ਕਿ ਕਹਿਣ ਦੀ ਗੱਲ ਨਹੀਂ। ਤੇ ਮੈਂ ਹੁਣ ਮਤਲਬ ਆਹ ਜਿਹੜੀ ਇਹ ਜਿੰਨੀਆਂ ਮੇਰੇ ਲਾਗੇ ਲਾਗੇ ਜਿੰਨ ਤੇ ਮੈਂ ਜਾਂਦਾ ਰਿਹਾ ਵਾਂ, ਇਹਨਾਂ ਚੋਂ ਦੋ ਲੇਕਾਂ ਤੇ ਤੁਹਾਨੂੰ ਮੈਂ ਵਿਖਾਤੀਆਂ ਤੇ ਬਹੁਤ ਹਰਿਆਵਲ ਇਹਨਾਂ ਲੇਕਾਂ ਤੇ ਮੈਂ ਵੇਖੀ ਆ ਤੇ ਵਿੱਚ ਜਿਹੜਾ ਬਹੁਤ ਰੌਣਕ ਵੇਖੀ ਇੱਥੇ। ਪਰ ਹੁਣ ਸਾਰੇ ਪਾਸੇ ਬਰਫ਼ ਹੀ ਬਰਫ਼ ਬਣੀ ਆ। ਪਰ ਇਹ ਲੋਕ ਇੱਥੇ ਫੇਰ ਬਰਫ਼ ਨੂੰ ਹੀ ਇੰਜੋਏ ਕਰਦੇ ਆ। ਜਿਹੋ ਜਿਹਾ ਵੈਦਰ ਆ, ਤਿਹੋ ਜਿਹੇ ਇਹ ਲੋਕ ਹੋ ਗਏ ਆ। ਤੇ ਚਲੋ ਅੱਜ ਦੀ ਵੀਡੀਓ 'ਚ ਇੰਨਾ ਹੀ। ਜਿਹੜੇ ਮੈਨੂੰ ਕਲਿੱਪ ਹੋਰ ਮਿਲਣਗੇ, ਉਹ ਵੀ ਵਿੱਚ ਮੈਂ ਐਡ ਕਰ ਦਾਂਗਾ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।